ਸਤਨਾਮ ਪ੍ਰੀਤਾ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਪੰਜ ਛੇ ਮੁੱਦਿਆਂ ਦੇ ਉੱਤੇ ਗੱਲਬਾਤ ਕਰਾਂਗੇ, ਲੇਕਿਨ ਸਭ ਤੋਂ ਪਹਿਲਾਂ ਆਪਾਂ ਪੰਜਾਬ ਦੀ ਜਿਹੜੀ ਪੋਲੀਟੀਕਲ ਸਿਚੁਏਸ਼ਨ ਆ, ਉਹਦੇ ਬਾਰੇ ਗੱਲਬਾਤ ਜਿਹੜੀ ਆ ਆਪਾਂ ਕਰਾਂਗੇ। ਪੰਜਾਬ ਦੇ ਸਿਆਸੀ ਹਾਲਾਤ ਇਹੋ ਜਿਹੇ ਬਣੇ ਹੋਏ ਆ ਕਿ ਦਿੱਲੀ ਤੋਂ ਜਿਹੜੀ ਧਾੜਵੀ ਫੌਜ ਨੇ ਪੰਜਾਬ ਆਣ ਕੇ ਆਪਣਾ ਕਬਜ਼ਾ ਜਮਾ ਰੱਖਿਆ ਆ, ਉਹਦੇ ਨਾਲ ਪੰਜਾਬ ਦੇ ਲੋਕਾਂ ਦਾ ਸਰਬਪੱਖੀ ਜਿਹੜਾ ਉਹ ਨੁਕਸਾਨ ਹੋ ਰਿਹਾ, ਕਿਉਂਕਿ ਉਹਨਾਂ ਨੇ ਪ੍ਰਸ਼ਾਸਨ ਦੇ ਉੱਤੇ ਇਸ ਤਰ੍ਹਾਂ ਕਬਜ਼ਾ ਕਰ ਲਿਆ ਆ, ਜਿਸ ਦੇ ਕਾਰਨ ਪੰਜਾਬ ਦੇ ਲੋਕਾਂ ਦੀ ਆਵਾਜ਼ ਜਿਹੜੀ ਆ, ਉਹ ਸੰਬੰਧਿਤ ਮੰਤਰੀਆਂ, ਸੰਬੰਧਿਤ ਵਿਭਾਗਾਂ ਕੋਲ ਜਾਂ ਮੁੱਖ ਮੰਤਰੀ ਸਾਹਿਬ ਦੇ ਕੋਲ ਨਹੀਂ ਪਹੁੰਚ ਰਹੀ। ਔਰ ਨਤੀਜਾ ਕੀ ਨਿਕਲ ਰਿਹਾ ਆ? ਪੰਜਾਬ ਦੇ ਲੋਕ ਸਰਕਾਰ ਦੇ ਨਾਲ ਨਾਰਾਜ਼ ਹੈ। ਉਹਨਾਂ ਨੂੰ ਇਸ ਗੱਲ ਦਾ ਦੁੱਖ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਭਾਰੀ ਸਮਰਥਨ ਦੇ ਕੇ ਉਹਨਾਂ ਨੇ ਜੋ ਸਰਕਾਰ ਬਣਾਈ ਸੀ, ਉਹ ਸਰਕਾਰ ਉਹਨਾਂ ਦੀਆਂ ਆਸਾਂ ਤੇ ਉਮੀਦਾਂ ਤੇ ਪੂਰਾ ਨਹੀਂ ਉਤਰ ਰਹੀ, ਕਿਉਂਕਿ ਦਿੱਲੀ ਤੋਂ ਜਿਹੜੀ ਧਾੜਵੀ ਫੌਜ ਪੰਜਾਬ ਆਣ ਕੇ ਬੈਠੀ ਆ ਜਾਂ ਗਾਹੇ ਬਗਾਹੇ ਬੈਠੀ ਰਹਿੰਦੀ ਆ, ਉਹਨਾਂ ਨੇ ਪੰਜਾਬ ਦੇ ਖਜ਼ਾਨੇ ਉੱਪਰ ਬੋਝ ਤਾਂ ਪਾਇਆ ਹੀ ਆ, ਔਰ ਜਿਹੜੀ ਉਹਨਾਂ ਵੱਲੋਂ ਐਸ਼ ਪ੍ਰਸਤੀ ਕੀਤੀ ਜਾ ਰਹੀ ਆ, ਉਹ ਵੀ ਪੰਜਾਬ ਦੇ ਖਜ਼ਾਨੇ ਵਿੱਚੋਂ ਖਰਚਾ ਕਰਕੇ ਕੀਤੀ ਜਾ ਰਹੀ ਆ। ਦੱਸਿਆ ਜਾ ਰਿਹਾ ਆ ਕਿ ਉਹਨਾਂ ਨੇ ਕਈ ਕੋਠੀਆਂ ਦੇ ਉੱਪਰ ਕਬਜ਼ਾ ਕਰ ਰੱਖਿਆ ਆ, ਜਿੱਥੇ ਉਹ ਤੇ ਉਹਨਾਂ ਦੇ ਚੇਲੇ ਬਾਲਕੇ ਜਿਹੜੇ ਆ ਆਪਣੀ ਰਿਹਾਇਸ਼ ਰੱਖਦੇ ਆ ਔਰ ਸਰਕਾਰ ਦੇ ਵਿੱਚ ਆਪਣੀਆਂ ਮਨਮਾਨੀਆਂ ਕਰਨ ਦੇ ਲਈ ਸਕੀਮਾਂ ਵੀ ਉੱਥੇ ਬੈਠ ਕੇ ਬਣਾਉਂਦੇ ਆ। ਇੱਕ ਹੋਰ ਜਾਣਕਾਰੀ ਦੇ ਅਨੁਸਾਰ ਪਤਾ ਲੱਗਾ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਪਾਵਰ ਪੁਆਇੰਟ ਹੈ, ਉਹ ਵੀ ਅੱਜ ਕੱਲ੍ਹ ਉਹਨਾਂ ਨੇ ਚੰਡੀਗੜ੍ਹ ਵਿੱਚ ਹੀ ਰੱਖਿਆ ਹੋਇਆ, ਕਿਉਂਕਿ ਉਸ ਦੇ ਉੱਤੇ ਸਾਰਾ ਹੋਣ ਵਾਲਾ ਸਾਰਾ ਖਰਚਾ ਪੰਜਾਬ ਦੇ ਖਜ਼ਾਨੇ ਵਿੱਚੋਂ ਖਰਚ ਹੋਣਾ ਹੈ। ਔਰ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦਾ ਜਿਹੜਾ ਹੈੱਡ ਆਫਿਸ ਆ, ਉਹ ਦਿੱਲੀ ਵਿੱਚ ਪਹਿਲਾਂ ਸਮਝਿਆ ਜਾਂਦਾ ਸੀ, ਲੇਕਿਨ ਉਹ ਅੰਦਰ ਖਾਤੇ ਉਹ ਸਾਰੇ ਕੰਮ ਕਾਰ ਨੂੰ ਚੁੱਕ ਕੇ ਚੰਡੀਗੜ੍ਹ ਦੇ ਵਿੱਚ ਲੈ ਆਂਦਾ, ਤਾਂ ਕਿ ਉੱਥੇ ਉਸ ਦਫ਼ਤਰ ਦੇ ਕੰਮਾਂ ਕਾਰਾਂ ਵਿੱਚ ਲੱਗੇ ਹੋਏ ਮੁਲਾਜ਼ਮ ਤੇ ਹੋਰ ਕਰਮਚਾਰੀ ਜਿਹੜੇ ਆ ਉਹ ਪੰਜਾਬ ਦੇ ਖਜ਼ਾਨੇ ਵਿੱਚੋਂ ਹੀ ਤਨਖਾਹ ਲੈ ਸਕਣ ਔਰ ਪਾਰਟੀ ਦੇ ਉੱਪਰ ਉਹਨਾਂ ਦਾ ਕੋਈ ਬੋਝ ਨਾ ਪਵੇ। ਸੋ ਪੰਜਾਬ ਨੂੰ ਔਰ ਪੰਜਾਬ ਦੇ ਖਜ਼ਾਨੇ ਨੂੰ ਚਾਰੇ ਪਾਸਿਆਂ ਤੋਂ ਲੁੱਟਣ ਦੇ ਲਈ ਵਕਤ ਵਕਤ ਤੇ ਕਈ ਸਕੀਮਾਂ ਬਣਾਈਆਂ ਜਾ ਰਹੀਆਂ, ਜਿਨ੍ਹਾਂ ਤੋਂ ਸਭ ਤੋਂ ਵੱਡੀ ਸਕੀਮ ਜਿਹੜੀ ਲੈਂਡ ਪੂਲਿੰਗ ਵਾਲੀ ਸੀ, ਉਹ ਪੰਜਾਬ ਦੇ ਲੋਕਾਂ ਦੇ ਇਤਫਾਕ ਦੇ ਨਾਲ ਉਹਨਾਂ ਨੇ ਉਸ ਸਕੀਮ ਨੂੰ ਦਰਕਾਰ ਦਿੱਤਾ ਔਰ ਸਰਕਾਰ ਨੂੰ ਲੋਕਾਂ ਦੇ ਅੱਗੇ ਫਿਰ ਆਪਣੇ ਗੋਡੇ ਜਿਹੜੇ ਆ ਉਹ ਟੇਕਣੇ ਪਏ। ਇਹ ਸਕੀਮ ਕਿਸ ਤਰ੍ਹਾਂ ਬਣੀ, ਕਿਹਨੇ ਬਣਾਈ, ਇਹਦੇ ਬਾਰੇ ਵੀ ਕੋਈ ਭਰਮ ਭੁਲੇਖਾ ਤਾਂ ਹੈ ਨਹੀਂ, ਲੇਕਿਨ ਇਹ ਸਕੀਮ ਬਾਰੇ ਦੱਸਿਆ ਜਾ ਰਿਹਾ ਆ, ਇਹ ਸਕੀਮ ਵੀ ਦਿੱਲੀ ਵਾਲੇ ਧਾੜਵੀਆਂ ਦੇ ਦਿਮਾਗ ਦੀ ਕਾਢ ਸੀ ਕਿ ਕਿਸ ਤਰ੍ਹਾਂ ਉਹਨਾਂ ਨੇ ਆਪਣੇ ਜਿਹੜੇ ਬਿਲਡਰ ਆ, ਚਹੇਤੇ ਬਿਲਡਰ ਆ, ਉਹਨਾਂ ਨੂੰ ਆਰਥਿਕ ਤੌਰ ਦੇ ਉੱਤੇ ਜਿਹੜਾ ਆ ਮੁਨਾਫਾ ਪਹੁੰਚਾਉਣਾ ਆ। ਇਹ ਉਹ ਸਾਰੇ ਗੱਲਾਂ ਦੇ ਨੂੰ ਨੇਪਰੇ ਚਾੜ੍ਹਨ ਦੇ ਲਈ ਆਪਣੇ ਜਿਹੜੇ ਦੋਸਤ ਬਿਲਡਰ ਆ ਉਹਨਾਂ ਦੇ ਨਾਲ ਕੀਤੇ ਹੋਏ ਕੌਲ ਇਕਰਾਰਾਂ ਨੂੰ ਨਿਭਾਉਣ ਦੇ ਲਈ ਇਹ ਜਿਹੜੀ ਸਕੀਮ ਸੀ ਲੈਂਡ ਪੂਲਿੰਗ ਦੀ, ਉਹ ਪੰਜਾਬ ਦੇ ਵਿੱਚ ਤਿਆਰ ਕੀਤੀ ਗਈ। ਇਹਦੇ ਲਈ ਬੜਾ ਜ਼ਬਰਦਸਤ ਅੰਦੋਲਨ ਹੋਇਆ, ਲੋਕ ਇਕੱਠੇ ਹੋਏ, ਲੋਕਾਂ ਨੇ ਆਪਣੇ ਪਿੰਡੇ ਉੱਤੇ ਪੁਲਿਸ ਦੀਆਂ ਡਾਂਗਾਂ ਵੀ ਬਰਦਾਸ਼ਤ ਕੀਤੀਆਂ ਔਰ ਹੋਰ ਸਾਰੇ ਬਹੁਤ ਸਾਰੇ ਜ਼ੁਲਮ ਜਿਹੜੇ ਆ ਉਹ ਪੰਜਾਬ ਪੁਲਿਸ ਵੱਲੋਂ ਕਿਸਾਨਾਂ ਦੇ ਉੱਪਰ ਵੀ ਕੀਤੇ ਗਏ। ਲੇਕਿਨ ਇਹ ਸਾਰੇ ਦੁੱਖਾਂ ਨੂੰ ਬਰਦਾਸ਼ਤ ਕਰਦਿਆਂ ਹੋਇਆਂ ਪੰਜਾਬ ਦੇ ਲੋਕ ਇੱਕ ਮੁੱਠ ਰਹੇ ਔਰ ਉਹਨਾਂ ਨੇ ਆਪਣੀ ਏਕਤਾ ਤੇ ਦ੍ਰਿੜਤਾ ਦੇ ਨਾਲ ਸਰਕਾਰ ਨੂੰ ਇਸ ਗੱਲ ਲਈ ਮਜਬੂਰ ਕਰ ਦਿੱਤਾ ਕਿ ਉਹ ਜਿਹੜੀ ਲੈਂਡ ਪੂਲਿੰਗ ਦੀ ਪਾਲਿਸੀ ਆ ਜਾਂ ਸਕੀਮ ਹੈ, ਉਹਨੂੰ ਵਾਪਸ ਲਵੇ। ਅਖੀਰ ਲੋਕਾਂ ਦੇ ਗੁੱਸੇ ਤੇ ਰੋਹ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਹ ਸਕੀਮ ਜਿਹੜੀ ਆ ਉਹ ਵਾਪਸ ਲੈਣੀ ਪਈ। ਹੁਣ ਕਿਸੇ ਸਟੇਟ ਦਾ ਜਿਹੜਾ ਮੁਖੀ ਹੁੰਦਾ ਆ, ਉਹ ਉਸ ਸਟੇਟ ਦਾ ਮੁੱਖ ਮੰਤਰੀ ਹੁੰਦਾ ਹੈ। ਉਹ ਚੰਗਾ ਆ, ਮਾੜਾ ਆ, ਉਹ ਜੋ ਵੀ ਹੈ, ਉਹ ਆਪਣੇ ਸਟੇਟ ਦਾ ਲੋਕਾਂ ਵੱਲੋਂ ਚੁਣਿਆ ਹੋਇਆ ਮੁੱਖ ਮੰਤਰੀ ਹੈ। ਲੇਕਿਨ ਪੰਜਾਬ ਸਰਕਾਰ ਦਾ ਬਾਬਾ ਆਦਮੀ ਨਿਰਾਲਾ ਆ। ਇੱਥੇ ਤਾਂ ਮੁੱਖ ਮੰਤਰੀ ਸਾਹਿਬ ਨੂੰ ਕੁਝ ਪੁੱਛਿਆ ਹੀ ਨਹੀਂ ਜਾ ਰਿਹਾ। ਦਿੱਲੀ ਤੋਂ ਜਿਹੜੇ ਵੀ ਆਉਂਦੇ ਆ, ਉਹ ਸਰਕਾਰ ਵੱਲੋਂ ਆਪ ਹੀ ਸਕੀਮਾਂ ਬਣਾ ਕੇ ਆਪ ਹੀ ਅਨਾਉਂਸਮੈਂਟ ਕਰੀ ਜਾਂਦੇ ਆ, ਜਦ ਕਿ ਉਹਨਾਂ ਕੋਲ ਕਿਸੇ ਵੀ ਕਿਸਮ ਦਾ ਕੋਈ ਸੰਵਿਧਾਨਕ ਅਹੁਦਾ ਨਹੀਂ।
ਔਰ ਇੱਕ ਸਟੇਟ ਨੂੰ ਚਲਾਉਣ ਦੇ ਲਈ ਇੱਕ ਮੁੱਖ ਮੰਤਰੀ ਦਾ ਅਹੁਦਾ ਹੀ ਕਾਫੀ ਹੈ, ਲੇਕਿਨ ਅੱਜ ਪੰਜਾਬ ਦੇ ਹਾਲਾਤ ਇਹ ਬਣੇ ਹੋਏ ਆ, ਇੱਥੇ ਪਤਾ ਨਹੀਂ ਕਿੰਨੇ ਕੁ ਬੰਦੇ ਜਿਹੜੇ ਆ ਸਰਕਾਰੀ ਪ੍ਰਸ਼ਾਸਨ ਦੇ ਉੱਤੇ ਆਪਣਾ ਗਲਬਾ ਜਮਾ ਕੇ ਬੈਠੇ ਆ, ਜਿਹੜੇ ਦਿੱਲੀ ਤੋਂ ਆਏ ਆ। ਔਰ ਨਾ ਤਾਂ ਇੱਥੇ ਅਫਸਰਸ਼ਾਹੀ ਖੁੱਲ੍ਹ ਕੇ ਕੰਮ ਕਰ ਰਹੀ ਆ, ਔਰ ਨਾ ਹੀ ਜਿਹੜੇ ਪੋਲੀਟੀਕਲ ਬੰਦੇ ਆ, ਜਿਨ੍ਹਾਂ ਵਿੱਚ ਮੰਤਰੀ ਵੀ ਆ, ਉਹ ਵੀ ਖੁੱਲ੍ਹ ਕੇ ਕੰਮ ਨਹੀਂ ਕਰ ਰਹੇ। ਕਹਿਣ ਨੂੰ ਬੇਸ਼ੱਕ ਉਹ ਕੁਛ ਵੀ ਕਹੀ ਜਾਣ, ਲੇਕਿਨ ਅਸਲੀਅਤ ਇਹ ਆ ਕਿ ਹਰ ਮੰਤਰੀ ਦੇ ਕੰਮ ਕਾਜ ਵਿੱਚ ਦਖਲ ਅੰਦਾਜ਼ੀ ਕਰਨ ਦੇ ਲਈ ਉਹਨਾਂ ਦੇ ਨਾਲ ਇੱਕ ਦਿੱਲੀ ਤੋਂ ਲਿਆ ਕੇ ਆਦਮੀ ਬਿਠਾਇਆ ਹੋਇਆ ਆ, ਜਿਹੜਾ ਉਸ ਮੰਤਰੀ ਦੇ ਕੰਮ ਕਾਜ ਵਿੱਚ ਬੜਾ ਰੁਕਾਵਟ ਵੀ ਬਣ ਰਿਹਾ ਆ ਔਰ ਉਸ ਮੰਤਰੀ ਦੀਆਂ ਖੁਫੀਆ ਗੱਲਾਂ ਨੂੰ ਵੀ ਆਪਣੀ ਹਾਈ ਕਮਾਂਡ ਤੱਕ ਪਹੁੰਚਾਉਣ ਦਾ ਵੀ ਕੰਮ ਕਰ ਰਿਹਾ ਆ। ਇਹ ਬੜੀ ਦੁਖਦਾਈ ਸਿਚੁਏਸ਼ਨ ਪੰਜਾਬ ਤੇ ਪੰਜਾਬ ਦੇ ਲੋਕਾਂ ਦੇ ਦਰਮਿਆਨ ਬਣੀ ਹੋਈ ਆ। ਔਰ ਹੁਣ ਦੇਖੋ ਜੀ, ਕੱਲ੍ਹ ਦੀ ਗੱਲ ਹੈ ਕਿ ਦਿੱਲੀ ਦੇ ਲੋਕਾਂ ਵੱਲੋਂ ਦਰਕਾਰੇ ਹੋਏ ਮਨੀਸ਼ ਸ਼ਸ਼ੋਧੀਆ, ਉਹ ਠੀਕ ਹੈ, ਆਪਣੀ ਪਾਰਟੀ ਦਾ ਆਗੂ ਤਾਂ ਹੋ ਸਕਦਾ ਹੈ, ਲੇਕਿਨ ਉਹਦੇ ਕੋਲ ਕੋਈ ਸੰਵਿਧਾਨਿਕ ਪੋਜੀਸ਼ਨ ਪੰਜਾਬ ਦੇ ਵਿੱਚ ਨਹੀਂ ਹੈ, ਜਿਸ ਕਾਰਨ ਉਹ ਆਪਣੀ ਸੰਵਿਧਾਨਿਕ ਪੋਜੀਸ਼ਨ ਦੇ ਉੱਤੇ ਹੁੰਦਿਆਂ ਹੋਇਆਂ ਕਿਸੇ ਕਿਸਮ ਦਾ ਸਰਕਾਰੀ ਤੌਰ ਤੇ ਐਲਾਨ ਜਿਹੜਾ ਉਹ ਕਰਨ ਦੇ ਯੋਗ ਹੋਵੇ। ਹੁਣ ਕੱਲ੍ਹ ਜਿਸ ਵਿੱਚ ਉਹਨੇ ਪ੍ਰੈਸ ਕਾਨਫਰੰਸ ਕੀਤੀ ਪੰਜਾਬ ਆਣ ਕੇ, ਉਹਨੇ ਅਨਾਉਂਸ ਕੀਤਾ ਕਿ ਜਿਹੜੇ ਜ਼ਿਮੀਂਦਾਰ ਜਾਂ ਕਿਸਾਨ ਹੈ ਜਾਂ ਜਿਹੜੇ ਆਮ ਲੋਕ ਹੈ, ਉਹਨਾਂ ਦੇ ਖੇਤਾਂ ਵਿੱਚੋਂ ਜਾਂ ਉਹਨਾਂ ਦੀ ਜ਼ਮੀਨ ਦੇ ਵਿੱਚ ਜਿੰਨਾ ਵੀ ਰੇਤਾ ਵਗੈਰਾ ਇਕੱਠੀ ਹੋਵੇਗੀ, ਉਹਦੇ ਮਾਲਕ ਜਿਹੜੇ ਆ, ਉਸ ਜ਼ਮੀਨ ਦਾ ਜਿਹੜਾ ਮਾਲਕ ਹੈ, ਉਹ ਉਸ ਰੇਤਾ ਆਦਿ ਦਾ ਵੀ ਮਾਲਕ ਉਹੀ ਸਮਝਿਆ ਜਾਵੇਗਾ। ਹੁਣ ਦੱਸੋ, ਕੋਈ ਪੁੱਛਣ ਵਾਲਾ ਹੋਵੇ ਕਿ ਸਿਸੋਦੀਆ ਕਿਹੜੀ ਕਪੈਸਿਟੀ ਵਿੱਚ ਇਹ ਐਲਾਨ ਕਰ ਰਿਹਾ ਹੈ? ਜਦ ਕਿ ਮੁੱਖ ਮੰਤਰੀ ਦਾ ਇਹ ਕੰਮ ਹੁੰਦਾ ਆ, ਉਹ ਕਿਸੇ ਵੀ ਕਿਸਮ ਦੀ ਪਾਲਿਸੀ ਦਾ ਐਲਾਨ ਉਹ ਆਪ ਕਰੇ। ਜੇਕਰ ਉਹ ਆਪ ਕਰਨ ਦੇ ਸਮਰੱਥ ਨਾ ਹੋਵੇ, ਤਾਂ ਉਹਦਾ ਜਿਹੜਾ ਜੂਨੀਅਰ ਜਾਂ ਸੈਕੰਡ ਇਨ ਕਮਾਂਡ ਮੰਤਰੀ ਆ, ਉਹ ਸਰਕਾਰ ਦੀ ਕਿਸੇ ਪਾਲਿਸੀ ਦੇ ਬਾਰੇ ਉਹ ਐਲਾਨ ਕਰੇ। ਲੇਕਿਨ ਇੱਥੇ ਤਾਂ ਪਤਾ ਹੀ ਨਹੀਂ ਲੱਗ ਰਿਹਾ, ਨਾ ਸਾਡੇ ਸੈਕੰਡ ਇਨ ਕਮਾਂਡ ਜਿਹੜੇ ਮੰਤਰੀ ਸਾਹਿਬ ਹੈ ਸਰਦਾਰ ਹਰਪਾਲ ਸਿੰਘ ਚੀਮਾ, ਨਾ ਉਹਨਾਂ ਦੇ ਪੱਲੇ ਕੁਛ ਆ, ਨਾ ਉਹਨਾਂ ਨੂੰ ਪਤਾ ਹੀ ਆ, ਨਹੀਂ ਕੁਛ ਲੱਗ ਰਿਹਾ ਵੀ ਉਹ ਕਿਹੜੀ ਸਕੀਮ ਦੀ ਅਨਾਉਂਸਮੈਂਟ ਕੌਣ ਬੰਦਾ ਕਰ ਰਿਹਾ ਆ, ਉਹ ਵੈਲਿਡ ਕਾਨੂੰਨ ਅਨੁਸਾਰ ਉਹ ਅਨਾਉਂਸਮੈਂਟ ਵੈਲਿਡ ਜਾਂ ਜੈਨੂਅਨ ਹੈ ਜਾਂ ਨਹੀਂ ਹੈ। ਅਗਰ ਸਪੋਜ਼ ਕਰੋ ਇਹ ਕੋਈ ਆਦਮੀ ਜਾਂ ਕੋਈ ਗਰੁੱਪ ਜਿਹੜਾ ਆ, ਉਸ ਅਨਾਉਂਸਮੈਂਟ ਨੂੰ ਨਹੀਂ ਮੰਨਦਾ ਜਾਂ ਉਹਦੀ ਵਿਰੋਧਤਾ ਕਰਦਾ ਆ, ਤਾਂ ਫਿਰ ਉਸ ਅਨਾਉਂਸਮੈਂਟ ਦਾ ਕਾਨੂੰਨੀ ਸਟੇਟਸ ਕੀ ਹੋਵੇਗਾ? ਕਿਉਂਕਿ ਸਿਸੋਦੀਏ ਦੇ ਕੋਲ ਤਾਂ ਕੋਈ ਇਹੋ ਜਿਹੀ ਕਨਸਟੀਟਿਊਸ਼ਨਲ ਪੋਜੀਸ਼ਨ ਤਾਂ ਹੈ ਨਹੀਂ ਜਿਹਦੇ ਨਾਲ ਉਹ ਕਾਨੂੰਨੀ ਤੌਰ ਦੇ ਉੱਤੇ ਆਪਣੇ ਵੱਲੋਂ ਕਹੀ ਹੋਈ ਗੱਲ ਨੂੰ ਜਾਂ ਸਕੀਮ ਨੂੰ ਮਨਵਾਉਣ ਦੇ ਲਈ ਉਹ ਸਰਕਾਰੀ ਤੌਰ ਤੇ ਕੁਝ ਕਰ ਸਕਦਾ ਹੋਵੇ। ਇਹ ਪੰਜਾਬ ਦੀ ਜਿਹੜੀ ਪੋਲੀਟੀਕਲ ਸਿਚੁਏਸ਼ਨ ਹੈ, ਉਹਦਾ ਬੜਾ ਦੁਖਾਂਤ ਹੈ ਔਰ ਅਜੇ ਤੱਕ ਵੀ ਪੰਜਾਬ ਦੇ ਲੋਕਾਂ ਨੇ ਇਹੋ ਜਿਹੇ ਸਿਆਸੀ ਹਾਲਾਤ ਕਦੇ ਵੀ ਨਹੀਂ ਦੇਖੇ ਹੋਣਗੇ ਜਿਹੋ ਜਿਹੇ ਸਿਆਸੀ ਹਾਲਾਤ ਜਿਹੜੇ ਆ ਉਹ ਅੱਜ ਕੱਲ੍ਹ ਪੰਜਾਬ ਦੇ ਵਿੱਚ ਬਣੇ ਹੋਏ ਆ। ਹੁਣ ਦੱਸੋ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹਨ, ਉਹ ਕਿਸੇ ਨਾ ਕਿਸੇ ਸਿਹਤ ਖਰਾਬ ਹੋ ਜਾਣ ਦੇ ਕਾਰਨ ਇੱਕ ਆਪਣੇ ਹਸਪਤਾਲ ਦੇ ਵਿੱਚ ਦਾਖਲ ਹਨ। ਚਾਹੀਦਾ ਤਾਂ ਇਹ ਸੀ ਕਿ ਉਹ ਆਪਣੇ ਅਖਤਿਆਰ ਜਿਹੜੇ ਆ ਆਪਣੇ ਸੈਕੰਡ ਇਨ ਕਮਾਂਡ ਮੰਤਰੀ ਨੂੰ ਦੇ ਦਿੰਦੇ ਕਿ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਉਹਨਾਂ ਵੱਲੋਂ ਜੇਕਰ ਕਿਸੇ ਅਨਾਉਂਸਮੈਂਟ ਕਰਨ ਦੀ ਲੋੜ ਪਵੇਗੀ ਤਾਂ ਉਹ ਕਰ ਸਕਣਗੇ। ਲੇਕਿਨ ਸਿਸੋਦੀਏ ਵੱਲੋਂ ਕਿਸੇ ਸਕੀਮ ਦੀ ਅਨਾਉਂਸਮੈਂਟ ਕਰਨਾ ਇੱਕ ਕਾਨੂੰਨੀ ਪੱਖ ਤੋਂ ਤਾਂ ਬਹੁਤ ਦੂਰ ਤਾਂ ਹੈ ਹੀ, ਲੇਕਿਨ ਉਹਨੇ ਜੋ ਭਗਵੰਤ ਮਾਨ ਮੁੱਖ ਮੰਤਰੀ ਦੀ ਪੋਜੀਸ਼ਨ ਨੂੰ ਡੀਗ੍ਰੇਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹਦੀ ਵੀ ਨਿੰਦਿਆ ਜਿੰਨੀ ਵੀ ਆ ਉਹ ਕੀਤੀ ਜਾਣੀ ਚਾਹੀਦੀ ਹੈ। ਸਰਦਾਰ ਭਗਵੰਤ ਸਿੰਘ ਮਾਨ ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ ਉਹ ਸਿਹਤਯਾਬ ਹੋ ਕੇ ਵਾਪਸ ਜ਼ਰੂਰ ਆਉਣਗੇ ਔਰ ਉਹਨਾਂ ਦੀ ਉਡੀਕ ਜਿਹੜੀ ਆ ਉਹ ਕਰ ਲਈ ਜਾਣੀ ਚਾਹੀਦੀ ਸੀ। ਇਹਦੇ ਪਿੱਛੇ ਅੰਦਰ ਖਾਤੇ ਪਾਰਟੀ ਸਫਾਂ ਅੰਦਰ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ, ਇਹਦੇ ਬਾਰੇ ਸਾਨੂੰ ਜਾਣਕਾਰੀ ਤਾਂ ਹੈ, ਲੇਕਿਨ ਅਸੀਂ ਉਹਦੇ ਬਾਰੇ ਕੋਈ ਆਪਣੀ ਟੀਕਾ ਟਿੱਪਣੀ ਨਹੀਂ ਕਰਨਾ ਚਾਹੁੰਦੇ ਕਿ ਉਹ ਭਗਵੰਤ ਸਿੰਘ ਮਾਨ ਨੂੰ ਇਸ ਵੇਲੇ ਜਿਹੜੇ ਦਿੱਲੀ ਦੇ ਧਾੜਵੀ ਆ, ਉਹ ਕਿਸ ਤਰ੍ਹਾਂ ਖੁੱਡੇ ਲਾਈਨ ਲਾਉਣ ਦੇ ਲਈ ਜਾਂ ਉਹਨਾਂ ਨੂੰ ਆਪਣੇ ਅਹੁਦੇ ਤੋਂ ਹਟਾਉਣ ਦੇ ਲਈ ਕਿਸ ਤਰ੍ਹਾਂ ਇਹ ਲੌਬੀ ਜਿਹੜੀ ਆ ਸਰਗਰਮ ਹੈ, ਜਿਸ ਕਾਰਨ ਪੰਜਾਬ ਦੇ ਵਿੱਚ ਕੋਈ ਵੀ ਡਿਵੈਲਪਮੈਂਟ ਦਾ ਕੰਮ ਨਹੀਂ ਹੋ ਰਿਹਾ। ਪੰਜਾਬ ਦੇ ਲੋਕਾਂ ਦੇ ਭਲੇ ਲਈ ਕੋਈ ਵੀ ਸਕੀਮ ਲਾਗੂ ਨਹੀਂ ਕੀਤੀ ਜਾ ਰਹੀ। ਹਾਂ, ਕੋਈ ਪਾਣੀ ਦੇ ਨਾਲ ਜ਼ਰੂਰ ਪਕੌੜੇ ਇਹਨਾਂ ਲੋਕਾਂ ਵੱਲੋਂ ਪਕਾਏ ਜਾ ਰਹੇ ਆ, ਜਿਸ ਦਾ ਪੰਜਾਬ ਤੇ ਪੰਜਾਬ ਦੇ ਲੋਕਾਂ ਨੂੰ ਕੋਈ ਵੀ ਫਾਇਦਾ ਨਹੀਂ ਹੈ। ਸੋ ਪਤਾ ਨਹੀਂ ਇਹ ਇਸ ਕੰਮ ਨੂੰ ਕਿੰਨੇ ਦਿਨ ਲੱਗਣਗੇ ਕਿ ਪੰਜਾਬ ਦੀ ਜਿਹੜੀ ਪੋਲੀਟੀਕਲ ਸਿਚੁਏਸ਼ਨ ਹੈ, ਉਹਨੂੰ ਲੀਹਾਂ ਤੇ ਲਿਆਉਣ ਦੇ ਲਈ। ਲੇਕਿਨ ਜਿਹੋ ਜਿਹੇ ਹਾਲਾਤ ਦਿਖਾਈ ਦੇ ਰਹੇ ਆ, ਉਸ ਤੋਂ ਤਾਂ ਇਹ ਮਹਿਸੂਸ ਹੁੰਦਾ ਆ ਕਿ ਦਿੱਲੀ ਦੇ ਟੀਮ ਜਿਹੜੀ ਆ, ਉਹ ਪੰਜਾਬ ਨੂੰ ਤਹਿਸ ਨਹਿਸ ਕਰਨ ਦੇ ਲਈ ਔਰ ਪੰਜਾਬ ਦੇ ਖਜ਼ਾਨੇ ਨੂੰ ਬਰਬਾਦ ਕਰਨ ਦੇ ਲਈ ਪੂਰੀ ਤਰ੍ਹਾਂ ਤੁਲੀ ਹੋਈ ਆ। ਔਰ ਸ਼ਾਇਦ ਜਿਹੜੀਆਂ ਸਾਡੀਆਂ ਸੂਚਨਾਵਾਂ ਆ ਕਿ ਉਹ ਭਗਵੰਤ ਸਿੰਘ ਮਾਨ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਉਣ ਦੇ ਲਈ ਵੀ ਆਪਣਾ ਜਿਹੜਾ ਸਰਗਰਮ ਭੂਮਿਕਾ ਆ, ਉਹ ਨਿਭਾ ਰਹੇ ਆ। ਹੁਣ ਵੇਖਣਾ ਇਹ ਆ ਕਿ ਉਹ ਸਰਦਾਰ ਭਗਵੰਤ ਸਿੰਘ ਜੀ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਉਣ ਦੇ ਲਈ ਕਿੱਥੋਂ ਤੱਕ ਸਫਲ ਹੁੰਦੇ ਆ। ਹਮਾਕਤ ਹੈ ਯਾਰੋ, ਇੱਕ ਲੋਕਾਂ ਦੁਆਰਾ ਚੁਣਿਆ ਹੋਇਆ ਮੁੱਖ ਮੰਤਰੀ, ਜਿਹਦੀ ਸਟੇਟ ਦੇ ਵਿੱਚ ਤੂਤੀ ਬੋਲਣੀ ਚਾਹੀਦੀ ਆ, ਉਹਨੂੰ ਇਹ ਧਾੜਵੀ ਲੋਕ ਪੰਜਾਬ ਦੇ ਲੋਕਾਂ ਵਿਚਕਾਰ ਇੱਕ ਜ਼ੀਰੋ ਕਰਨ ਦੇ ਉੱਤੇ ਤੁਲੇ ਹੋਏ ਆ ਔਰ ਜਿਹਦੇ ਵਿੱਚ ਉਹ ਸਫਲ ਹੁੰਦੇ, ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ, ਸਫਲ ਹੁੰਦੇ ਜਿਹੜੇ ਆ ਉਹ ਦਿਖਾਈ ਦੇ ਰਹੇ। ਹੁਣ ਕੁਝ ਦਿਨ ਪਹਿਲਾਂ ਆਮ ਆਦਮੀ ਪਾਰਟੀ ਦਾ ਇੱਕ ਐਮਐਲਏ ਸੀ ਹਰਮੀਤ ਸਿੰਘ ਪਠਾਨ ਮਾਜਰਾ, ਜਿਹਦੇ ਬਾਰੇ ਕਿਹਾ ਜਾਂਦਾ ਕਿ ਉਹਦੇ ਉੱਤੇ ਰੇਪ ਆਦਿ ਦੇ ਕੇਸ ਦਰਜ ਹੈ। ਉਹਨੇ ਕੋਈ ਸਰਕਾਰ ਵਿਰੁੱਧ ਆਵਾਜ਼ ਉਠਾਈ। ਸੁਣਿਆ ਤਾਂ ਮੈਂ ਵੀ ਆ ਉਹਨੂੰ ਵੀ ਉਹਨੇ ਕੀ ਕਿਹਾ, ਲੇਕਿਨ ਜੋ ਉਹਨੇ ਕਿਹਾ ਉਹ ਗੱਲ ਕਿਸੇ ਪ੍ਰਕਾਰ ਦੀ ਗਲਤ ਨਹੀਂ ਸੀ। ਉਹਨੇ ਆਪਣੇ ਦਿਲ ਦਾ ਵਲਵਲਾ ਹੀ ਜ਼ਾਹਰ ਕੀਤਾ ਸੀ। ਔਰ ਕਿਸੇ ਇੱਕ ਵਿਧਾਇਕ ਨੂੰ ਆਪਣੇ ਮਨ ਦੀ ਗੱਲ ਕਹਿਣੀ ਦੀ ਲੋੜ ਜਦੋਂ ਪਵੇ ਤਾਂ ਉਹਨੂੰ ਉਹਦੀ ਗੱਲ ਸੁਣ ਲੈਣੀ ਚਾਹੀਦੀ ਆ। ਇਹ ਤਾਂ ਇੱਕ ਡਿਕਟੇਟਰਸ਼ਿਪ ਹੋਈ ਕਿ ਕੋਈ ਵਿਧਾਇਕ ਬੋਲ ਨਹੀਂ ਸਕਦਾ, ਜਦ ਕਿ 92 ਵਿਧਾਇਕ ਜਿਹੜੇ ਆ ਇਸ ਪਾਰਟੀ ਦੇ ਵਿੱਚ ਪੰਜਾਬ ਵਿਧਾਨ ਸਭਾ ਵਿੱਚ ਚੁਣ ਕੇ ਆਏ ਆ, ਲੇਕਿਨ ਅਜੇ ਤੱਕ ਇੱਕਾ ਦੁੱਕਾ ਐਮਐਲਏ ਤੋਂ ਇਲਾਵਾ ਸਾਨੂੰ ਕਿਸੇ ਹੋਰ ਐਮਐਲਏ ਦੀ ਜਾਣਕਾਰੀ ਨਹੀਂ ਕਿ ਕੌਣ ਆਦਮੀ ਕਿਹੜੇ ਹਲਕੇ ਦਾ ਐਮਐਲਏ ਆ ਜਾਂ ਕੌਣ ਆਦਮੀ ਕਿਹੜੇ ਅਹੁਦੇ ਤੇ ਲੱਗਾ ਹੋਇਆ ਆ, ਕਿਉਂਕਿ ਚਾਰੇ ਪਾਸੇ ਤੋਂ ਦਿੱਲੀ ਵਾਲੀਆਂ ਟੀਮਾਂ ਨੇ ਹਨੇਰਾ ਪਾ ਕੇ ਰੱਖਿਆ ਹੋਇਆ ਆ, ਸਾਰੇ ਕੰਮ ਕਾਜ ਨੂੰ ਆਪਣੇ ਹੱਥ ਵਿੱਚ ਲੈ ਕੇ ਰੱਖਿਆ ਹੋਇਆ ਆ। ਬੇਸ਼ੱਕ ਇਹਨਾਂ ਦੇ ਕੋਲ ਕੋਈ ਕਨਸਟੀਟਿਊਸ਼ਨਲ ਅਖਤਿਆਰ ਨਹੀਂ, ਲੇਕਿਨ ਫਿਰ ਵੀ ਉਹਨਾਂ ਨੇ ਆਪਣਾ ਦਬਦਬਾ ਸਰਕਾਰ ਦੇ ਉੱਤੇ ਪੂਰਾ ਬਣਾ ਕੇ ਸਰਦਾਰ ਭਗਵੰਤ ਸਿੰਘ ਜੀ ਨੂੰ ਸ਼ਕਤੀਹੀਨ ਕਰਕੇ ਰੱਖਿਆ ਹੋਇਆ ਆ, ਤਾਂ ਕਿ ਉਹ ਆਪਣਾ ਤੇ ਆਪਣੀ ਪਾਰਟੀ ਦਾ ਉੱਲੂ ਇੱਥੋਂ ਸਿੱਧਾ ਕਰਕੇ ਰੱਖ ਸਕਣ ਔਰ ਉਹਨਾਂ ਦੇ ਰਸਤੇ ਵਿੱਚ ਮੁੱਖ ਮੰਤਰੀ ਕਿਸੇ ਕਿਸਮ ਦੀ ਰੁਕਾਵਟ ਨਾ ਬਣ ਸਕਣ। ਹੁਣ ਤੁਸੀਂ ਅਕਸਰ ਦੇਖਿਆ ਹੋਣਾ ਆ ਕਿ ਜਦੋਂ ਵੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਆਉਂਦਾ ਆ ਪੰਜਾਬ ਦੇ ਵਿੱਚ, ਤਾਂ ਸਰਦਾਰ ਭਗਵੰਤ ਸਿੰਘ ਜੀ ਨੂੰ ਉਹਦੇ ਪਿੱਛੇ ਖੜ੍ਹੇ ਹੋਣ ਲਈ ਪਤਾ ਨਹੀਂ ਉਹਨਾਂ ਵੱਲੋਂ ਮਜਬੂਰ ਕੀਤਾ ਜਾਂਦਾ ਆ ਜਾਂ ਆਪਣੇ ਤੌਰ ਦੇ ਉੱਤੇ ਉਹਨਾਂ ਨੂੰ ਕੋਈ ਇਨਫੀਰੀਅਰਿਟੀ ਕੰਪਲੈਕਸ ਆ ਕਿ ਉਹ ਕੇਜਰੀਵਾਲ ਦੇ ਬਰਾਬਰ ਹੋ ਕੇ ਵੀ ਚੱਲ ਨਹੀਂ ਸਕਦੇ, ਲੋਕਾਂ ਨੂੰ ਇਹ ਪ੍ਰਭਾਵ ਨਹੀਂ ਦੇ ਸਕਦੇ ਕਿ ਉਹ ਇਸ ਸਟੇਟ ਦਾ ਚੁਣਿਆ ਹੋਇਆ ਲੋਕਾਂ ਦਾ ਨੁਮਾਇੰਦਾ ਆ ਔਰ ਉਹਨੂੰ ਜੇਕਰ ਲੋਕ ਬਰਦਾਸ਼ਤ ਕਰ ਰਹੇ ਆ ਤਾਂ ਲੋਕ ਇਸ ਕਰਕੇ ਬਰਦਾਸ਼ਤ ਕਰ ਰਹੇ ਆ ਕਿ ਉਹ ਲੋਕਾਂ ਨੇ ਉਸ ਨੂੰ ਚੁਣਿਆ ਆ। ਲੇਕਿਨ ਜਦੋਂ ਲੋਕਾਂ ਦੀ ਨਾਰਾਜ਼ਗੀ ਹੋਵੇਗੀ ਤਾਂ ਉਹ ਮੁੱਖ ਮੰਤਰੀ ਦੇ ਅਹੁਦੇ ਉੱਪਰ ਵੀ ਰਹਿ ਨਹੀਂ ਸਕਦੇ। ਲੇਕਿਨ ਪਤਾ ਨਹੀਂ ਇਹ ਕਿਹੜੀ ਖਿਚੜੀ ਪੱਕ ਰਹੀ ਆ, ਇਹਦੇ ਬਾਰੇ ਸਾਨੂੰ ਅੱਜ ਤੱਕ ਸਹੀ ਤਰੀਕੇ ਦੇ ਨਾਲ ਪਤਾ ਨਹੀਂ ਲੱਗ ਸਕਿਆ। ਲੇਕਿਨ ਜੋ ਵੀ ਸਾਡੇ ਕੋਲ ਜਾਣਕਾਰੀ ਮੌਜੂਦ ਹੈ, ਉਹਦੇ ਅਨੁਸਾਰ ਪੰਜਾਬ ਦੇ ਹਰੇਕ ਵਿਭਾਗ ਦੇ ਉੱਤੇ, ਹਰੇਕ ਬਦਲੀਆਂ ਕਰਨ ਦੇ ਕੰਮ ਉੱਤੇ ਇਹਨਾਂ ਨੇ ਆਪੋ ਆਪਣੇ ਆਦਮੀਆਂ ਨੂੰ ਬਿਠਾ ਕੇ ਉਹਨਾਂ ਨੂੰ ਪੂਰਨ ਅਖਤਿਆਰ ਦਿੱਤੇ ਹੋਏ ਆ। ਨਾ ਤਾਂ ਕਿਸੇ MLA ਕੋਲ ਕੋਈ ਪਾਵਰ ਹੈ ਔਰ ਨਾ ਹੀ ਸਾਡੀ ਜਾਣਕਾਰੀ ਅਨੁਸਾਰ ਕਿਸੇ ਮੰਤਰੀ ਦੇ ਕੋਲ ਕੋਈ ਪਾਵਰ ਹੈ ਤੋ ਉਹ ਇੱਕ ਪਟਵਾਰੀ ਨੂੰ ਵੀ ਆਪਣੇ ਮਨਮਰਜ਼ੀ ਦੇ ਨਾਲ ਬਦਲੀ ਕਰਵਾ ਸਕਦਾ ਹੋਵੇ। ਤੋ ਕੀ ਫਾਇਦਾ ਇਹੋ ਜਿਹੀ ਸਰਕਾਰ ਦਾ, ਜਿਹੜੀ ਆਪਣੇ ਜਿਹੜੇ ਅਖਤਿਆਰ ਆ ਜਾਂ ਜਿਹੜੀ ਆਪਣੀ ਪਾਵਰ ਆ, ਉਹਦੀ ਵੀ ਵਰਤੋਂ ਨਾ ਕਰ ਸਕੇ। ਸੋ ਇਹ ਜਿਹੜੀ ਸਰਕਾਰ ਨੂੰ ਸ਼ਕਤੀਹੀਨ ਕੀਤਾ ਹੋਇਆ ਆ, ਇਹ ਸਭ ਦਿੱਲੀ ਦੀ ਟੀਮ ਦੀਆਂ ਮਿਹਰਬਾਨੀਆਂ ਆ। ਸੋ ਲੋੜ ਇਸ ਗੱਲ ਦੀ ਆ ਕਿ ਪੰਜਾਬ ਤੇ ਪੰਜਾਬ ਦੇ ਲੋਕਾਂ ਨੂੰ ਅਜਿਹੇ ਲੋਕਾਂ ਤੋਂ ਛੁਟਕਾਰਾ ਪਾਉਣ ਦੇ ਲਈ ਹਰ ਹੀਲਾ ਵਸੀਲਾ ਉਹਨਾਂ ਵੱਲੋਂ ਕੀਤਾ ਜਾਣਾ ਚਾਹੀਦਾ ਆ। ਵਰਨਾ ਜੇਕਰ ਪੰਜਾਬ ਦੇ ਲੋਕਾਂ ਨੇ ਇਸ ਟੀਮ ਨੂੰ ਨਵੀਂ ਦਿੱਲੀ ਵਾਪਸ ਨਾ ਭਜਾਇਆ ਤੇ ਪੰਜਾਬ ਦੇ ਲੋਕਾਂ ਨੂੰ ਹੋਰ ਵੀ ਮਾੜੇ ਦਿਨ ਜਿਹੜੇ ਆ ਉਹ ਦੇਖਣੇ ਪੈ ਸਕਦੇ ਆ। ਸੋ ਲਾਸਟ ਦੇ ਵਿੱਚ ਇੱਕ ਨਸ਼ਿਆਂ ਦੇ ਮੁੱਦੇ ਉੱਤੇ ਵਿਚਾਰ ਕਰਾਂਗੇ ਕਿ ਪੰਜਾਬ ਦੇ ਵਿੱਚੋਂ ਪੰਜਾਬ ਪੁਲਿਸ ਨੇ, ਪੰਜਾਬ ਸਰਕਾਰ ਨੇ ਰਲ ਕੇ ਇੱਕ ਮੁਹਿੰਮ ਚਲਾਈ ਸੀ ਕਿ ਪੰਜਾਬ ਦੇ ਹਰ ਇੱਕ ਕੋਨੇ ਵਿੱਚੋਂ, ਹਰ ਇੱਕ ਪਿੰਡ ਵਿੱਚੋਂ ਨਸ਼ਿਆਂ ਦਾ ਖਾਤਮਾ ਜਿਹੜਾ ਉਹ ਕਰ ਦਿੱਤਾ ਜਾਵੇਗਾ। ਪਹਿਲਾਂ 31 ਮਈ ਦੀ ਡੇਟ ਜਿਹੜੀ ਆ ਉਹ ਅਨਾਉਂਸ ਕੀਤੀ ਗਈ ਵੀ ਇਸ ਮਿਤੀ ਤੋਂ ਪਹਿਲਾਂ ਪਹਿਲਾਂ ਜਿਹੜਾ ਪੰਜਾਬ ਵਿੱਚੋਂ ਨਸ਼ਿਆਂ ਦਾ ਖਾਤਮਾ ਹੋ ਜਾਵੇਗਾ। ਉਸ ਤੋਂ ਉਪਰੰਤ ਇਹ ਉਹ ਗੱਲ ਭਾਵੇਂ ਅਨਾਉਂਸਮੈਂਟ ਤਾਂ ਕਰ ਦਿੱਤੀ ਗਈ ਕਿ ਨਸ਼ਿਆਂ ਦਾ ਖਾਤਮਾ ਹੋ ਚੁੱਕਾ ਆ, ਲੇਕਿਨ ਅਸਲੀਅਤ ਜਿਹੜੀ ਆ ਉਹ ਕੋਹਾਂ ਦੂਰ ਸੀ। ਉਸ ਤੋਂ ਬਾਅਦ ਨਸ਼ਿਆਂ ਦਾ ਕਾਰੋਬਾਰ ਚੱਲਦਾ ਰਿਹਾ, ਫੜੋ ਫੜਾਈ ਵੀ ਹੁੰਦੀ ਰਹੀ। ਲੇਕਿਨ ਜੇ ਸਰਕਾਰ ਅੱਜ ਦਾਅਵਾ ਕਰੇ ਵੀ ਉਸ ਨੇ ਨਸ਼ਿਆਂ ਦਾ ਖਾਤਮਾ ਕਰ ਦਿੱਤਾ ਆ, ਤਾਂ ਮੈਂ ਸਮਝਦਾ ਹਾਂ ਕਿ ਇਹ ਇੱਕ ਗੱਲ ਜਿਹੜੀ ਆ ਉਹ ਇੱਕ ਝੂਠ ਦਾ ਪਲੰਦਾ ਆ, ਕਿਉਂਕਿ ਹਰ ਰੋਜ਼ ਖਬਰਾਂ ਆਉਂਦੀਆਂ ਰਹਿੰਦੀਆਂ ਆ ਕਿ ਫਲਾਣੀ ਜਗ੍ਹਾ ਦੇ ਉੱਤੇ ਫਲਾਣਾ ਆਦਮੀ ਜਾਂ ਫਲਾਣਾ ਨੌਜਵਾਨ ਨਸ਼ਿਆਂ ਦਾ ਸੇਵਨ ਕਰਦਾ ਹੋਇਆ ਅਕਾਲ ਚਲਾਣਾ ਕਰ ਗਿਆ। ਤਾਂ ਫਿਰ ਜਦੋਂ ਇਹੋ ਜਿਹੀਆਂ ਖਬਰਾਂ ਆਉਣ, ਫਿਰ ਨਸ਼ਿਆਂ ਦੇ ਖਾਤਮੇ ਦੀ ਗੱਲ ਕਿੱਥੋਂ ਕੁ ਤੱਕ ਸਹੀ ਸਾਬਤ ਹੋ ਸਕਦੀ ਹੈ? ਔਰ ਦੂਸਰੀ ਗੱਲ ਇਹ ਆ ਵੀ ਜਦੋਂ ਸਪਲਾਈ ਜਿਹੜੀ ਆ ਨਸ਼ਿਆਂ ਦੀ, ਉਹ ਉਸੇ ਹੱਦ ਤੱਕ ਹੋ ਰਹੀ ਆ, ਔਰ ਨਸ਼ਿਆਂ ਦੀ ਸਪਲਾਈ ਤੇ ਡਿਮਾਂਡ ਦਾ ਮਸਲਾ ਆ, ਜੇਕਰ ਨਸ਼ਿਆਂ ਦੀ ਡਿਮਾਂਡ ਨਾ ਹੋਵੇ ਤਾਂ ਸਪਲਾਈ ਵੀ ਰੁਕਣੀ ਚਾਹੀਦੀ ਆ। ਸਪਲਾਈ ਤਾਂ ਉਸੇ ਹਿਸਾਬ ਨਾਲ ਉਹਦੀ ਫੜੋ ਫੜਾਈ ਹੋ ਰਹੀ ਆ, ਲੋਕ ਅੰਦਰ ਕੀਤੇ ਜਾ ਰਹੇ ਆ, ਲੋਕਾਂ ਉੱਪਰ ਮੁਕੱਦਮੇ ਚਲਾਏ ਜਾ ਰਹੇ ਆ। ਫਿਰ ਕਿਸ ਤਰ੍ਹਾਂ ਦਾਅਵਾ ਕੀਤਾ ਜਾ ਸਕਦਾ ਆ ਕਿ ਨਸ਼ਿਆਂ ਦਾ ਖਾਤਮਾ ਜਿਹੜਾ ਉਹ ਪੰਜਾਬ ਦੇ ਵਿੱਚ ਹੋ ਚੁੱਕਾ ਆ? ਹੁਣ ਹਜੇ ਕੱਲ੍ਹ ਦੀ ਗੱਲ ਹੈ ਕਿ ਤਰਨਤਾਰਨ ਦੇ ਇਲਾਕੇ ਵਿੱਚ ਦੋ ਜਿਹੜੇ ਨੌਜਵਾਨ ਮੁੰਡੇ ਸੀ, ਉਹ ਜਾਮਾ ਰਾਏ ਪਿੰਡ ਦੇ ਦੋ ਨੌਜਵਾਨ ਮੁੰਡੇ ਸੀ, ਉਹ ਨਸ਼ਿਆਂ ਦਾ ਸੇਵਨ ਕਰਦੇ ਕਰਦੇ ਰੱਬ ਨੂੰ ਪਿਆਰੇ ਹੋ ਗਏ। ਜਦੋਂ ਇਹੋ ਜਿਹੀਆਂ ਖਬਰਾਂ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਆ ਰਹੀਆਂ ਹੋਣ, ਤਾਂ ਇਹ ਦਾਅਵਾ ਕਰਨ ਵਿੱਚ ਕੋਈ ਬਹੁਤ ਚੰਗੀ ਗੱਲ ਨਹੀਂ ਕਿ ਪੰਜਾਬ ਵਿੱਚੋਂ ਨਸ਼ਿਆਂ ਦਾ ਖਾਤਮਾ ਹੋ ਚੁੱਕਾ ਹੈ। ਔਰ ਇਸ ਦੇ ਉਲਟ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਨੂੰ ਰਲ ਮਿਲ ਕੇ ਆਪਣੀ ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਹੈ, ਉਹਦੇ ਉੱਤੇ ਮੁੜ ਵਿਚਾਰ ਕਰਨ ਦੀ ਲੋੜ ਹੈ, ਤਾਂ ਕਿ ਇਸ ਮੁਹਿੰਮ ਨੂੰ ਹੋਰ ਵੀ ਉਸਾਰੂ ਢੰਗ ਦੇ ਨਾਲ ਚਲਾਇਆ ਜਾ ਸਕੇ। Thank you very much.